21-20 ਨੂੰ ਛੱਡ ਕੇ ਗਏ ਸਾਰਾ ਕੁਝ, ਸਾਰਾ ਕੁਝ ਛੱਡ ਦੇ।
ਫੇਰ ਉਹੀ ਗੱਲ।
ਉਹੀ ਤਾਂ
ਉਹ ਮੇਰੇ ਤੋਂ ਹੀ ਛਡਾਈ ਆ ਨਾ, ਤੂੰ ਵੀ ਛੱਡੇ ਕੁਛ ਨਹੀਂ ਹੁੰਦਾ।
13.5 ਦੀ ਦੇ। ਕਿੰਨੇ ਦੀ ਪਾਉਣਾ ਹੈ? ਲਾਸਟ ਕਿੰਨੇ ਦੀ ਪਾਉਣਾ ਹੈ?
ਲਾਸਟ 20,000 ਦੀ ਬੱਕਰੀ ਹੋਊਗੀ।
14,000 ਦੀ ਬੱਕਰੀ। ਯਾਰ ਸਾਰੇ ਨਾ ਬੋਲੋ ਵਿੱਚ, ਫਿਰ ਐ ਤਾਂ ਗੱਲ ਨਹੀਂ ਬਣਦੀ। ਲਓ ਜੀ, ਚੱਲ ਦੱਸ ਬੇਟਾ, ਘਰ ਆਪਦੀ ਹੋਣੀ, ਦੂਰੋਂ ਆਇਆ।
ਦੂਰੋਂ ਆਇਆ।
ਪਹਿਲਾਂ ਤਾਂ ਤੈਨੂੰ ਇਸ ਮੰਡੀ ਤੇ ਆਉਣ ਤੇ ਪਹਿਲੀ ਵਾਰ ਆਇਆ, ਤੈਨੂੰ ਵਧਾਈਆਂ।
ਨਹੀਂ, ਤੁਹਾਨੂੰ ਵੀ ਦੁੱਗਣੀਆਂ ਵਧਾਈਆਂ।
ਠੀਕ ਹੈ ਜੀ।
ਆਪਣਾ ਕੰਮ ਆ।
ਹਾਂ, ਕੰਮ ਹੈ।
ਠੀਕ ਆ ਜੀ ਗੱਲ, ਆਪਣਾ ਕੰਮ ਆ ਬਾਈ। ਦੇਖੋ,
ਮੰਡੀ ਨਵੀਂ ਆ, ਦੂਰ ਬਹੁਤ ਹੈ।
ਕਿਸੇ ਪਿੱਛੇ ਕੋਈ ਨਹੀਂ ਮਰਦਾ ਬਾਈ।
ਬਿਲਕੁਲ।
ਜੇ ਆਪਾਂ ਕਹੀਏ ਨਾ ਵੀ ਕਿਸੇ ਪਿੱਛੇ ਮਰਾਂਗੇ, ਨਹੀਂ ਮਰਦਾ ਕਿਸੇ ਦੀ।
ਨਹੀਂ ਮਰਦਾ ਜੀ ਕੋਈ।
ਮੌਤ ਆਪਦੀ ਹੀ ਮਰਨਾ ਪਊਗਾ।
ਬਿਲਕੁਲ।
ਪਰ ਗੱਲ ਇਹ ਆ, ਆਪਾਂ ਆਪਦੇ ਸਵਾਦ ਨੂੰ ਆਏ ਆ।
ਬਿਲਕੁਲ, ਆਪਦੇ ਤਾਂ।
ਅੱਗੇ ਨੇ ਆਪਣੇ ਮੁਕੱਦਰ।
ਬਿਲਕੁਲ।
ਠੀਕ ਆ ਜੀ ਗੱਲ, ਆਪਣੇ ਮੁਕੱਦਰਾਂ ਨੇ ਆਇਆ ਟੈਨਸ਼ਨ ਨਾ ਲਈ ਕਿਸੇ ਗੱਲ ਦੀ।
ਪਤਾ ਕੀ ਤੁਸੀਂ ਐਸ ਮੰਡੀ ਤੇ ਤਾਂ ਪਹਿਲਾਂ ਆਏ ਹੋ।
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ।
ਉਹਦਾ ਤਾਂ ਸਾਡਾ ਹੱਕ ਬਣਦਾ ਕਿ ਨਹੀਂ ਤੁਹਾਡੀ
ਆਪਾਂ ਤੁਹਾਡਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ, ਜਿਹੜੇ ਤੁਸੀਂ ਇੱਕ ਹਿੰਮਤ ਹਮਾਰ ਕੇ ਕੰਮ ਕਰਦੇ ਹੋਗੇ।
ਹਾਂਜੀ।
ਹਰੇਕ ਇਨਸਾਨ ਦੇ ਕੰਮ ਨਹੀਂ ਹੈਗਾ ਵੱਸਦਾ ਬਾਈ।
ਬਿਲਕੁਲ ਜੀ ਬਿਲਕੁਲ।
ਠੀਕ ਆ ਜੀ ਗੱਲ।
ਉਹ ਆਇਆ ਜਦੋਂ
ਹਰੇਕ ਅੱਗੇ ਨੀਵਾਂ ਝੁਕਣਾ ਹਰ ਟਾਈਮ, ਠੀਕ ਆ ਜੀ ਗੱਲ।
ਇੱਕ ਮੰਡੀ ਜਦੋਂ ਲੱਗਦੀ ਆ ਨਾ, ਕਈ ਰੋਟੀ ਖਾਂਦੇ ਹੈਗੇ। ਦੱਸ ਕਿੰਨੇ
ਆਹ ਦੇਖ ਲੈ ਤਾਇਆ, ਪੂੰਛ ਪਾਂਛ ਕਿਸੇ ਗੱਲ ਦਾ ਨੁਕਸ ਹੋਇਆ ਤਾਂ ਵੀ ਠੀਕ ਆ ਜੀ।
ਨਹੀਂ, ਕੋਈ ਨੁਕਸ ਹੈ ਨਹੀਂਗਾ। ਤੂੰ ਐਂ ਦੱਸ ਵੇਚਣੀ ਕਿੰਨੇ ਦੀ?
ਉਹਦਾ ਗੰਦਾ ਜਿਹਾ ਜਿਵੇਂ ਤਾਜ਼ਾ ਜਾਨਵਰ ਸੂਇਆ ਹੁੰਦਾ ਜੀ। ਹਾਂ ਜੀ, ਉਹਦੇ ਬੋਲੋ ਜੀ।
ਚੱਲ ਹੁਣ ਇੱਧਰਲੇ ਪਾਸੇ ਆ ਤੂੰ। ਕਿੰਨੇ ਦੀ ਵੇਚਣੀ ਆ?
ਮੈਂ ਤਾਂ 22,000 ਦੱਸਿਆ।
ਉਹ ਤਾਂ ਸੁਣ ਲਿਆ, ਵੇਚਣੀ ਕਿੰਨੇ ਦੀ ਆ, ਮੈਨੂੰ ਉਹ ਸਮਝਾ ਦੇ।
ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ, ਮੇਰਾ ਹੱਕ ਰੱਖੋ ਨਾ।
ਅਸੀਂ ਕਹਿੰਦੇ 12 ਦੀ ਦੇ ਦੇ, ਦੇ ਦੇ।
ਨਹੀਂ, ਕੋਈ ਗੱਲ ਨਹੀਂ, ਕਹੋ ਜੀ ਮਹਾਰਾਜ, ਮੈਂ 22 ਕਹਿ ਰਿਹਾ, ਮੈਂ ਕਿਹੜਾ
ਫਾਇਦਾ ਕੀ ਉਹਨਾਂ ਗੱਲਾਂ 'ਚ ਤਾਂ ਵੀ ਨਹੀਂ। ਮੈਨੂੰ ਜਾਇਜ਼ ਗੱਲ ਕਹਿ ਦੇ, ਕੋਈ ਢਿੱਡੋਂ ਛੰਡ ਕੇ ਵੀ ਆਪਾਂ ਇਦੂੰ ਘੱਟ ਦੇਣੀ ਨਹੀਂ।
ਐਦੂੰ ਘੱਟ।
ਕੋ ਤੇਰੀ ਵੀ ਸਾਡੀ ਮੰਡੀ ਤੇ ਪਹਿਲੀ ਵਾਰ ਆਇਆ, ਤੇਰੀ ਵੀ
ਵਾਰ ਆਇਆ, ਤੇਰਾ ਵੀ ਉਹ ਅਸੀਂ ਉਹ ਕਰਨਾ।
ਸਹੀ, ਸਾਰਾ ਕੁਝ ਛੱਡ ਕੇ।
ਰੋਟੀ ਤੈਨੂੰ ਵੀ ਮਿਲੇ।
ਤੈਨੂੰ ਵੀ।
ਨਹੀਂ ਬਾਈ,
ਉਹਨਾਂ ਨੇ ਰੱਖਣ ਨੂੰ ਲੈਣੀ ਆ, ਸੇਵਾ ਵਾਲੇ ਥਾਂ ਜਾਂਦੀ ਆ, ਤੈਨੂੰ ਸੀਸਾਂ ਦੇ।
ਨਹੀਂ, ਆਪਾਂ ਤਾਂ ਖੁਸ਼ ਹੋ ਕੇ ਦੇ ਰਹੇ ਆ।
ਲਾਵਾਂਗੇ ਜੀ।
ਠੀਕ ਆ ਜੀ ਗੱਲ।
ਹਾਂ, ਚੱਲ ਦੱਸ ਬੇਟਾ।
ਦੱਸਤਾ ਮੈਂ ਤਾਂ।
ਮੁੱਲ ਸੁਣ ਲਿਆ।
ਮੁੱਲ ਦਾ
ਵੇਚਣੀ ਕਿੰਨੇ ਦੀ?
ਘੱਟ ਦੇ ਦੇ 500 ਹੋਰ ਦੱਸ। ਸਾਢੇ 21 ਦੇ ਦੇ।
ਸਵਾਦ ਨਹੀਂ ਆਇਆ।
ਸਵਾਦ ਨਹੀਂ ਆਇਆ, ਤੂੰ ਸਵਾਦ ਵਾਲੀ ਗੱਲ ਕਰੋ ਨਾ।
ਨਹੀਂ, ਸਵਾਦ ਵਾਲੀ ਗੱਲ ਨਹੀਂ ਹੈ।
ਕਿਉਂ ਜੀ?
ਵੇਚਣੀ ਕਿੰਨੇ ਦੀ ਹੈ?
ਤੁਸੀਂ ਕਹਿ ਦਿਓ।
13,500 ਦੀ ਬੱਕਰੀ ਦੀ।
ਠੀਕ ਹੈ।
ਬੱਚੇ ਦੋ ਹੁੰਦੇ ਤੈਨੂੰ ਉਹੋ ਜਿਹਾ ਮੁੱਲ ਲਾਉਂਦੇ।
ਜੇ ਦੋ ਹੁੰਦੇ
ਜੇ ਬੱਚੇ ਦੋ ਹੁੰਦੇ ਉਹੋ ਜਿਹਾ ਮੁੱਲ ਲਾਉਂਦੇ।
ਠੀਕ ਆ ਜੀ, ਬੱਚੇ ਤਿੰਨ ਸੀ ਦੋ ਬੱਚੇ ਮਰੇ ਹੋਏ ਸੀਗੇ।
ਫੇਰ ਤੂੰ
ਸਹੀ ਗੱਲ।
ਫੇਰ ਤੂੰ ਕਰਦਾ
ਠੀਕ ਆ ਜੀ, ਗੱਲ ਇਹ ਆ, ਹੁਣ ਆਪਾਂ ਤਾਂ ਪਾਲੀ ਆ, ਜਿਹੜਾ ਬੰਦਾ ਉਹ ਸਮਝ ਜਾਂਦਾ ਵੀਰੇ ਗੱਲ। ਚਲੋ ਬਾਪੂ ਜੀ ਨੇ ਨਵੇਂ ਨੇਗੇ, ਚਾਹੇ ਪੁਰਾਣੇ ਲਾ ਲਓ, ਆਪਾਂ ਇਹ ਵੀ ਨਹੀਂ ਹਰੇਕ ਬੰਦੇ ਨੂੰ ਡਰ ਲੱਗਦਾ।
ਚੱਲ ਹੁਣ ਕਿੰਨੇ ਦੀ ਪਾ ਦਿਆਂ? ਕਿੰਨੇ ਦੀ ਪਾਉਣਾ, ਕਿੰਨੇ
ਠੀਕ ਆ ਜੀ ਗੱਲ। ਨਹੀਂ, ਫਰਕ ਬਹੁਤ ਆ।
ਕਿੰਨਾ ਫਰਕ?
21,000 ਦੀ ਬੱਕਰੀ ਲੈ।
21-20 ਨੂੰ ਛੱਡ ਕੇ ਗਏ ਸਾਰਾ ਕੁਝ, ਸਾਰਾ ਕੁਝ ਛੱਡ ਦੇ।
ਫੇਰ ਉਹੀ ਗੱਲ।
ਉਹੀ ਤਾਂ
ਉਹ ਮੇਰੇ ਤੋਂ ਹੀ ਛਡਾਈ ਆ ਨਾ, ਤੂੰ ਵੀ ਛੱਡੇ ਕੁਛ ਨਹੀਂ ਹੁੰਦਾ।
13.5 ਦੀ ਦੇ। ਕਿੰਨੇ ਦੀ ਪਾਉਣਾ ਹੈ?
ਲਾਸਟ ਕਿੰਨੇ ਦੀ ਪਾਉਣਾ ਹੈ?
ਲਾਸਟ 20,000 ਦੀ ਬੱਕਰੀ ਹੋਊਗੀ।
14,000 ਦੀ ਬੱਕਰੀ। ਯਾਰ ਸਾਰੇ ਨਾ ਬੋਲੋ ਵਿੱਚ, ਫਿਰ ਐ ਤਾਂ ਗੱਲ ਨਹੀਂ ਬਣਦੀ।
ਬਣਦੀ ਨੀ ਚਾਚਾ, ਬਣਦੀ ਹੁੰਦੀ।
14,000 ਦੀ ਬੱਕਰੀ ਦੀ।
ਨਹੀਂ ਹੁੰਦੀ, ਖਰੀਦ ਵੀ ਨਹੀਂ ਹੈਗੀ ਚਾਚਾ। ਕਿਉਂ ਜੀ?
ਕਿੰਨੇ ਨਾਲ ਸਰਦਾ ਫਿਰ ਹੁਣ?
ਨਹੀਂ ਸਰਦਾ ਕੀ, ਜੇ ਕੋਈ ਗੱਲ
ਨਹੀਂ, ਇੱਕੋ ਹੀ ਦੱਸ ਦੇ, ਹਾਂ ਨਾ, ਹਾਂ ਨਾ ਦੱਸ ਦੇ ਕੋਈ।
ਲੱਗਦੀ ਹੁੰਦੀ ਮੈਂ ਕਹਿ ਦਿੰਦਾ।
ਤੂੰ ਐਂ ਕਹਿ ਵੀ ਬਸ ਹੁਣ
ਹੁਣ ਯਾਰ ਤੁਸੀਂ ਇੱਕ ਮਿੰਟ ਪਾਲੀ ਹੋ, ਦਿਨ ਰਾਤ ਮਾਲ ਪਸ਼ੂ ਦੇ ਵਿੱਚ ਰਹਿੰਦੇ ਹੋ।
ਠੀਕ ਹੈ।
ਤੁਹਾਨੂੰ ਸਾਰਾ ਪਤਾ ਵੀਰੇ।
ਹਾਂ।
ਮੈਨੂੰ ਤਾਂ ਕਹਿਣ ਦੀ ਵੀ ਲੋੜ ਨਹੀਂ ਹੈਗੀ।
ਅੱਛਾ ਹੁਣ ਤੂੰ ਇੱਧਰ ਨੂੰ ਆ ਮੇਰੇ ਬੰਨੇ ਨੂੰ।
ਠੀਕ ਹੈ ਨਾ ਗੱਲ?
ਕਿੰਨੇ ਨੂੰ ਹੁਣ ਤੇਰਾ ਸੌਦਾ ਕਰ ਦਿਆਂ ਮੈਂ?
ਮੈਂ ਤਾਂ ਕਹਿੰਦਾ 22,000 ਦਾ ਹੋ ਜੇ, ਮੈਂ ਕਦੋਂ ਕਹੂੰਗਾ ਵੀ ਘੱਟ ਹੋਵੇ।
ਉਹਨੂੰ ਛੱਡ ਯਾਰ।
ਕਿਉਂ ਜੀ, 20,000 ਦੀ ਤੈਨੂੰ ਕਹਿਤਾ।
ਨਾ ਉਸ ਤੋਂ ਸੁਣ ਲਿਆ, ਜਾਇਜ਼ ਗੱਲ ਕੀ ਆ ਨਾ?
ਜਾਇਜ਼ ਤੁਸੀਂ ਕਹਿਣੀ ਆ।
14,000 ਦੀ ਨਹੀਂ ਦਿੰਦਾ?
ਨਾ ਦੇ।
14.5 ਦੀ ਦਿੰਦਾ?
ਨਹੀਂ ਹੋਣੀ ਚਾਚਾ।
ਕਿੰਨੇ ਦੀ ਹੋਊਗੀ?
ਬਸ ਤੈਨੂੰ ਦੱਸਤਾ, ਜਾਂ 19.5 ਦੀ ਲੈ ਜਾ।
ਆ ਲੈ।
ਨਹੀਂ ਮੈਨੂੰ ਪਤਾ ਤੂੰ 15 ਕਹਿੰਦਾ। ਨਹੀਂ ਹੋਣੀ।
ਹਾਂ 15 ਬਸ 15 ਦੀ ਠੀਕ ਆ।
ਨਹੀਂ ਹੁੰਦੀ ਨੀ।
ਆਖੇ ਲੱਗੀ ਹੁੰਦਾ।
ਨਹੀਂ ਹੁੰਦੀ।
ਮੰਨ ਗੱਲ ਨੂੰ।
ਚਾਚਾ ਸਾਨੂੰ ਪਤਾ ਨਾ।
ਕੀ ਕਰਦਾ ਉਹਨਾਂ ਚਾਰ ਯਾਰ, ਕਮਾਲ ਕਰੀ ਜਾਂਦਾ, ਬੋਣੀ ਕਰ ਯਾਰ ਆਪਦੀ ਤੂੰ।
ਹੁੰਦੀ ਜੇ ਹੁੰਦੀ। ਬੋਣੀ ਹੋ ਜੂਗੀ, ਕੀ ਪਤਾ ਮੈਂ ਕਰ ਲਈ ਹੋਵੇ ਪਹਿਲਾਂ।
ਉਹ ਤਾਂ ਵਧੀਆ ਗੱਲ ਆ ਫਿਰ ਤਾਂ ਤੈਨੂੰ।
ਕੀ ਪਤਾ ਪ੍ਰਮਾਤਮਾ ਨੇ ਕਰਾ ਬੋਣੀ ਦਾ ਕੀ ਹੁੰਦਾ, ਬੋਣੀ ਤਾਂ ਮੁਕੱਦਰਾਂ ਦੀ ਆ।
ਫੇਰ ਤਾਂ ਹੋਰ ਵੀ ਵਧਾਈਆਂ ਤੈਨੂੰ। ਬਸ ਠੀਕ ਆ ਫਿਰ।
ਕਿਉਂ ਜੀ, ਇਹ ਤਾਂ ਹੋ ਹੀ ਨਹੀਂ ਸਕਦਾ ਵੀ ਆਪਾਂ ਕਿਸੇ ਮੰਡੀ 'ਚ ਬੋਣੀ ਨਾ ਕੋਈ ਗੱਲ ਨਹੀਂ, ਜੇ ਦੋ ਹੁੰਦੇ ਫਿਰ ਮੈਂ ਮੁੱਲ ਵੀ।
ਦੋ ਬੱਚੇ ਹੁੰਦੇ ਤੈਨੂੰ ਹੋਏ ਮੁੱਲ ਲਾ ਦਿੰਦਾ। ਕੀ ਇਰਾਦਾ ਹੁਣ ਤੇਰਾ? ਹਾਂ ਨਾ?
ਹਾਂ ਨਾ ਤੁਹਾਨੇ ਦੱਸਣਾ ਆ।
ਇੱਕੋ ਹੀ ਕਹਿ ਦੇ ਤੇ ਇੱਕ ਅਖਵਾ ਲੈ, ਮੈਂ ਵੀ ਇਹ ਤੋਂ ਬਾਅਦ ਬਿਨਾਂ ਪੁੱਛੇ ਕਹੂੰਗਾ, ਉਸ ਤੋਂ ਬਾਅਦ ਪੁੱਛ ਕੇ ਲਾਉਂਗਾ ਮੈਂ।
ਨਹੀਂ ਤੂੰ ਬਾਪੂ ਨੂੰ ਪੁੱਛ ਲਾ।
ਤੂੰ ਮੈਨੂੰ ਇੱਕ ਆਖੇ ਲੱਗੇ ਨਾ, ਤੂੰ ਐਂ ਦੱਸ ਦੇ ਵੀ ਲਾਸਟ ਇੰਨੇ ਦੀ ਆ।
ਨਹੀਂ ਸਲਾਹ ਮੇਰੀ ਗੱਲ ਸੁਣਦਾ।
ਹਾਂ।
ਹੁਣ ਪਹਿਲਾਂ ਮੁੰਡਾ ਬੱਕਰੀਆਂ ਲੈਣ ਲੱਗ ਗਿਆ ਮੇਰੇ ਤੋਂ, ਮੈਂ ਕਿਹਾ ਬਾਈ ਆਪਦੀ ਤਸੱਲੀ ਕਰ ਲਾ।
ਠੀਕ ਹੈ।
ਅੱਗੇ ਉਹਨੇ ਬੱਕਰੀਆਂ ਆਪਣੇ ਤੋਂ ਲੈ ਕੇ ਜਿਵੇਂ ਮਰਜ਼ੀ, ਮੈਂ ਕਿਹਾ ਵੇਚ ਰੱਖ ਕੁਛ ਕਰ, ਆਪਾਂ ਨੂੰ ਕੋਈ ਸਿਰਦਰਦ ਨਹੀਂ, ਆਪਾਂ ਤਾਂ ਪੈਸੇ ਚਾਹੀਦੇ ਨੇ। ਠੀਕ ਆ ਜੀ, ਆਹ ਚੱਕਰ ਹੁੰਦਾ ਆ।
ਹਾਂ ਮਾੜਾ ਲਾਈ ਨੇੜੇ ਸੌਦਾ।
ਪਰ ਲੱਗ ਗਿਆ ਨੇੜੇ ਤਾਂ।
ਜਾਇਜ਼ ਕੀ ਹੈ?
ਜਾਇਜ਼।
ਇੱਕੋ ਹੀ ਹਾਂ ਨਾ, ਇੱਕੋ ਹੀ ਮੈਂ ਕਹੂੰਗਾ ਹੁਣ, ਇੱਕੋ ਹੀ ਅਖਵਾਉਣਾ ਤੇ ਇੱਕੋ ਹੀ ਕਹਿਣਾ ਹੈ।
19,000 ਦੀ ਬੱਕਰੀ ਹੋਊ ਚਾਚਾ।
ਆ ਲੈ।
ਫੇਰ ਕੀ ਫਾਇਦਾ?
ਬਾਰ ਬਾਰ ਨਹੀਂ ਕਹਿਣਾ ਯਾਰ, ਬਾਰ ਬਾਰ ਨਹੀਂ।
ਬਾਰ ਬਾਰ ਦਾ ਤਾਂ ਫਾਇਦਾ ਨਹੀਂ।
ਮੱਥੇ ਨਾਲ ਲਾ ਲਾ ਹੁਣ। ਗਰਮੀ ਵਾਲੀ ਆ ਹੁਣ।
ਦੱਸਾਂ ਚੱਕਰ ਕੀ ਆ ਵੀਰੇ, ਆਪਣੀ ਮੈਨੂੰ ਪਤਾ ਨਾ, ਜੇ ਬਚਦੇ ਹੁਣ 2 ਰੁਪਏ ਕੋਈ ਨਹੀਂ ਛੱਡਦਾ।
ਮੈਨੂੰ ਪਤਾ ਹੁਣ ਬਚਣਗੇ।
ਸਾਡੀ ਤਾਂ ਇੱਕ ਮਿੰਟ ਅੱਜ ਨਾ ਤੜਕੇ ਵਿਕ ਜੂਗੀ।
ਮੈਨੂੰ ਪਤਾ। ਹੁਣ ਬਚਣਗੇ। ਆਪਾਂ ਕੋਈ ਰੌਲਾ ਨਹੀਂ ਪਾਉਣਾ, ਕੋਈ ਰੌਲਾ ਪਾ ਕੇ ਦਿਖਾਉਣਾ ਹੈਗਾ, ਆਪਾਂ ਕਰਨਾ ਸੌਦਾ।
ਠੀਕ ਆ ਨਾ ਗੱਲ? ਫੇਰ ਉਹਦਾ ਕੀ ਫਾਇਦਾ ਆ? ਛੜੀਆਂ ਬੱਕਰੀਆਂ ਨਹੀਂ ਮੈਨੂੰ ਪਤਾ ਲੱਗੇ ਨਾ।
ਬੱਕਰੀ ਤੇਰੀ ਬੇਇੱਜ਼ਤੀ।
ਐਵੇਂ ਨਹੀਂ, ਫਿਰ
ਨਾ ਬੇਇੱਜ਼ਤੀ ਪਤਾ ਹੀ ਲੱਗ ਗਿਆ ਤਾਂ ਬਸ ਫਿਰ ਤਾਂ ਸਰ ਗਿਆ।
ਨਹੀਂ
ਇਹ ਤਾਂ ਮਾਣ ਹੁੰਦੇ ਆ ਬੰਦਿਆਂ ਦੇ।
ਨਹੀਂ, ਪਤਾ ਲੱਗੇ।
ਉਹ ਬਾਈ ਵੀ ਪਹਿਲੀ ਵਾਰ ਆਇਆ, ਸੇਵਾ ਵਾਲੀ ਥਾਂ ਜਾਂਦੀ ਆ, ਤੈਨੂੰ ਸੇਵਾ ਦੇਊ।
ਫੇਰ
ਕਰਤਾ ਲੈ ਭਾਈ, ਇੱਕ ਦੋ ਦਿਨ ਕਰਤੀ ਐ। 16,000 ਦੀ ਆ, ਪੰਜ ਪੈਸੇ ਨਾਲ ਦੇਣੇ ਆ ਨਾ ਹੋਰ ਲੈਣੇ ਹੈਗੇ।
ਠੀਕ ਹੈ।
ਨਹੀਂ ਠੀਕ ਆ ਜੀ।
ਨਹੀਂ ਉਹ ਬਾਈ ਨੂੰ ਪੂਰੇ ਨਹੀਂ, 12 ਨਹੀਂ ਖਾਂਦੀ ਲੈ।
ਮੰਨੋ ਗੱਲ ਨੂੰ।
ਉਹ ਚਾਚਾ ਰਹਿਣ ਦੇ ਜਦੋਂ
ਮੰਨੋ ਗੱਲ ਨੂੰ।
ਅੰਦਰੋਂ ਦਿਲ ਨਾ ਖੜੇ ਫੇਰ ਨਹੀਂ ਚੀਜ਼ ਨਾ।
ਚਲੋ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਲਓ, ਇਹ ਚੀਜ਼ ਆ ਸਬਜ਼ੀ ਨਹੀਂ ਹੈਗੀ ਵੀ ਕੱਟੀ ਹੋਈ ਆ ਖਰਾਬ ਹੋ ਜੂਗੀ।
ਬਿਲਕੁਲ ਜੀ ਬਿਲਕੁਲ।
ਠੀਕ ਆ ਗੱਲ, ਇਹ ਚੱਲਦੀ ਰਹਿਣੀ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ। ਕਿਉਂ ਬਾਪੂ ਜੀ? ਦੇਖੋ ਜੇ ਬਾਪੂ ਦਾ ਅੰਦਰੋਂ ਮਨੀ ਰਾਮ ਖੜੂ ਆਪਾਂ ਤਾਂ ਬੱਕਰੀ ਦੇਣੀ ਨਹੀਂ, ਬੱਕਰੀ ਐ ਵੇਚਣ ਦਾ ਸਵਾਦ ਨਹੀਂ।
ਬਿਲਕੁਲ ਜੀ, ਬਿਲਕੁਲ। ਬਾਪੂ ਜੀ ਗੱਲ ਆਏ ਆ, ਦੇਖੋ ਸੁਣੋ ਗੱਲ।
ਜੇ ਅੰਦਰੋਂ ਦਿਲ ਖੜਿਆ ਹੋਵੇ ਨਾ ਫੇਰ ਜਾਨਵਰ ਵੇਚਣ ਦਾ ਸਵਾਦ ਆਉਂਦਾ ਵੀਰੇ।
ਮਹਾਰਾਜ। ਸਹੁੰ ਪਾ ਕੇ ਨਾ ਤਾਂ ਖਰੀਦੇ ਜਾਂਦੇ ਆ ਚੀਜ਼ਾਂ ਤੇ ਨਾ ਹੀ ਵੇਚੇ ਜਾਂਦੇ ਆ।
ਚਾਚਾ ਕੋਈ ਗੱਲ ਨਹੀਂ।
ਠੀਕ ਹੈ ਨਾ?
ਨਹੀਂ ਕੋਈ ਗੱਲ ਨਹੀਂ ਬਾਪੂ ਜੀ।
ਜੇ ਬਹੁਤ ਇਹਨੂੰ ਰੋਟੀ ਬਣਦੀ ਹੁੰਦੀ ਨਾ, ਇਹ ਹਾਂ ਕਰਦਾ, ਦੂਰੋਂ ਆਇਆ ਬੰਦਾ।
ਦੂਰੋਂ ਆਇਆ, ਤਾਜ਼ੀ ਸੂਈ ਆ, ਦੁੱਧ ਵਾਲੀ ਆ।
ਆਪਣੇ ਠੀਕ ਆ ਜੀ, ਤੁਸੀਂ ਵੀ ਆਪਣੇ ਹੋਗੇ, ਕੋਈ ਬੇਗਾਨਾ ਨਹੀਂ ਹੈਗਾ ਆਪਣੇ।
ਧੰਦਾ ਤਾਂ ਲਾ ਕੇ ਦਿੱਤਾ, ਲੈਣੀ ਲਾ ਲੈਣੀ ਤੁਹਾਡੀ ਮਰਜ਼ੀ ਹੈ।
ਕੋਈ ਨਹੀਂ ਜੀ, ਕੋਈ ਨਹੀਂ, ਜ਼ਰੂਰ ਜੀ, ਸਿਰ ਮੱਥੇ ਜੀ।
ਹਾਂ।
ਹਾਂ।
ਚਲੋ ਤੁਹਾਡੀ ਮਰਜ਼ੀ।
ਚਲੋ ਠੀਕ ਹੈ ਜੀ।
ਉਹ ਕੋਈ ਚੱਕਰ ਨਹੀਂ।
ਓਕੇ।
15 ਦੀ ਮੰਨਦੇ ਆ ਜੀ।
ਨਹੀਂ ਜੀ ਨਹੀਂ, ਕੋਈ।
ਚਲੋ ਠੀਕ ਹੈ ਜੀ। ਠੀਕ ਆ ਬਾਪੂ ਜੀ, ਮਹਿੰਗੀ ਨਹੀਂ ਹੈ ਇਹ। ਨਹੀਂ, ਇੰਨੇ ਦੀ ਜਿੰਨੇ ਦੀ ਮੈਂ ਕਿਹਾ ਨਾ, ਮਹਿੰਗੀ ਨਹੀਂ ਹੈ। 19 ਤੇ ਬ੍ਰੇਕ ਲਾਈ ਬੈਠਾ।
ਨਹੀਂ, ਕੋਈ ਨਹੀਂ ਫਿਰ।
ਮੈਂ 16 ਦੀ ਕਿਹਾ।
ਕਿਉਂ ਬਈ, ਮੇਰੀ ਗੱਲ ਸੁਣੋ।
ਲਿਖਾਈ ਇਹ ਕਰਾ ਦੂਗਾ।
ਮੇਰੀ ਗੱਲ ਸੁਣੋ ਜੀ, ਜਿੰਨਾ ਦਿਲ ਖੜੇ ਨਾ, ਮੈਂ ਬੱਕਰੀ ਜੇ ਬਾਪੂ ਦਾ ਦਿਲ ਖੜੂਗਾ ਮੈਂ ਦੇਣੀ ਆ, ਨਹੀਂ ਦੇਣੀ ਨਹੀਂ ਗੀ।
ਲਿਖਾਈ ਇਹ ਕਰਾ ਦੂਗਾ। ਠੀਕ ਆ, ਲਓ।
ਇਹ ਵੀ ਗੱਲ ਆ, ਮੇਰਾ ਵਪਾਰ ਹੀ ਇਹੋ ਜਿਹਾ ਆ।
ਨਾ, ਲਿਖਾਈ ਕਰਾ ਦੂ ਇਹ ਤਾਂ
ਅਸਲ ਮੇਰਾ ਵਪਾਰ ਹੀ ਇਹ ਹੈਗਾ। ਠੀਕ ਆ ਜੀ ਗੱਲ?
ਫੇਰ ਕੀ ਹੈ ਫਿਰ?
ਕਿਉਂ ਜੀ?
ਇਹਦੇ ਨਾਲ ਨਹੀਂ।
ਦਿਲ ਜੇ ਅੰਦਰੋਂ ਬਾਪੂ ਜੀ, ਮੇਰਾ ਇਹ ਨਹੀਂ ਕੰਮ ਹੈਗਾ।
ਹਾਂ।
ਮੇਰਾ ਤੁਸੀਂ ਵੀਡੀਓ ਚੱਕ ਕੇ ਦੇਖ ਲਓ, ਆ ਬਾਈ ਚੈਨਲ ਵਾਲੇ ਬੈਠੇ ਨੇ, ਠੀਕ ਆ ਜੀ ਗੱਲ?
ਹਾਂ।
ਮੇਰਾ ਰਿਕਾਰਡ ਆ ਇਹ ਕੰਮੋਂ। ਮੈਂ ਤਾਂ ਅਗਲੇ ਨੂੰ ਇਹ ਗੱਲ ਕਹਿਣਾ ਵੀ ਤੇਰਾ ਅੰਦਰੋਂ ਦਿਲ ਖੜਦਾ ਬੱਕਰੀ ਲੈ ਜਾਓ, ਨਹੀਂ ਤਾਂ ਬਿਲਕੁਲ
ਬਸ।
ਸਾਡਾ ਵਪਾਰ ਆ, ਅਸੀਂ ਤਾਂ ਅੱਜ ਨਾ ਵੇਚਾਂਗੇ ਤੜਕੇ।
ਹਾਂ।
ਤੜਕੇ ਨਾ ਜੀ ਪਰਸੋਂ ਨੂੰ। ਸਾਡੀ ਇਹ ਵਧਣ ਤੇ ਘਟਣ ਤੇ ਤਾਂ ਹੈ ਨਹੀਂ ਗੀ।
ਲੈ ਲਓ, ਠੀਕ ਹੈ, ਲੈ ਲਓ।
ਲੈ ਲਓ।
ਹਜੇ
16 ਦੀ ਹੈ ਜੀ ਇਹ 19 ਤੇ ਵਾਲਾ ਸੀਗਾ।
ਸਾਈ ਤੁਹਾਡੇ ਕੋਲੇ ਖੜੀ ਆ।
16 ਦੀ ਕੀਤੀ ਹੈ।
ਕਿਉਂ ਜੀ?
ਸਾਈ ਆਪਣੇ ਕੋਲੇ ਆ, ਚਿੱਤ ਮੰਨਦਾ ਤਾਂ ਦੇਖੋ, ਨਹੀਂ ਚਿੱਤ ਮੰਨਦਾ।
ਅੱਧੋ ਅੱਧ ਕਰਦੇ ਯਾਰ।
ਨਹੀਂ ਹੁੰਦੀ ਬਾਪੂ, ਨਹੀਂ ਹੋਣੀ।
ਓਏ ਇੱਕ ਚੀਜ਼ ਸੁਣ।
ਨਾ, ਨਾ।
ਕਿਸੇ ਦੇ ਨਾਲ ਨਹੀਂ।
ਤਾਇਆ ਜੀ ਮੇਰੀ ਗੱਲ ਸੁਣੋ। ਨਹੀਂ ਨਹੀਂ, ਉਹ ਤੁਸੀਂ ਕੁਛ ਨਹੀਂ ਕਿਸੇ ਤੋਂ ਲੈਣਾ ਹੈਗਾ, ਪਰ ਆਪਾਂ ਨੂੰ ਪੜਤੇ
ਚੱਲ ਕੋਈ ਨਾ, ਐਡਜਸਟਮੈਂਟ ਕਰ ਲੈਂਦੇ ਹੁੰਦੇ ਚਰਨੇ।
ਨਹੀਂ ਹੁੰਦੀ।
ਹੈਂ?
ਚਾਚਾ, ਹੁੰਦੀ ਨਹੀਂ।
ਕਰ ਲੈ।
200 ਰੁਪਿਆ ਇੱਕ ਸੁਣੀ ਇੱਧਰ ਜਾ ਕੇ।
ਵੀਰੇ।
200 ਰੁਪਏ ਦਾ ਫਰਕ ਪਿਆ ਨਾ।
ਹਾਂ।
ਪਹਿਲਾਂ ਸੁਣ, ਤੂੰ ਲਿਖਾਈ ਕਰਾਉਂਦਾ ਸੀ।
ਲਿਖਾਈ ਕਰਾਉਣਾ ਹੈ।
200 ਰੁਪਏ ਦਾ ਉਧਰ ਗਿਆ।
200 ਜਾਂਦਾ।
ਮੈਨੇ ਬਾਈ ਜੀ ਮੇਰੀ ਗੱਲ, ਕੁਛ ਵੀ ਨਹੀਂ ਕਿਹਾ ਹਜੇ, ਸੁਣ ਲਓ ਗੱਲ ਮੇਰੀ। ਇਹ ਤਾਂ ਇੱਕ ਤੁਹਾਡਾ ਮਾਨ ਆ ਭੈਣ ਭਾਈਆਂ ਦਾ।
ਕਹਿੰਦਾ ਵੀ ਤੂੰ ਲਿਖਾਈ ਕਰਾ ਦੀ।
ਠੀਕ ਆ ਜੀ, ਬਸ ਉਹ ਮੰਨਣੀ ਪੈਂਦੀ ਆ ਫਿਰ।
ਮੰਨਣੀ ਪੈਂਦੀ ਹੈ ਨਾ।
ਕਿਉਂ ਜੀ?
ਸੁਣ ਤਾਂ ਲੈ।
ਮੇਰੀ ਤਾਂ
ਸੁਣ ਤਾਂ ਲੈ, ਹੁਣ ਲਿਖਾਈ ਆਪੋ ਆਪਣੀ ਹੋ ਜਾਊਗੀ, 15.5 ਦੀ ਮੰਨ। ਬਸ ਮੰਨ।
ਨਹੀਂ ਨਹੀਂ ਚਾਚਾ।
ਆਖੇ ਲੱਗ ਚਰਨੇ, ਮੰਨ ਯਾਰ।
ਨਹੀਂ ਵੀਰੇ, ਨਹੀਂ ਨਹੀਂ ਨਹੀਂ, ਹੋਣੀ ਨਹੀਂ।
100 ਰੁਪਿਆ ਜੀ।
ਦੇਣੀ ਨਹੀਂ।
ਤੁਹਾਡਾ ਲੱਗਣਾ, 100 ਇਹਦਾ ਲੱਗਣਾ।
ਫੇਰ ਤਾਂ ਵਪਾਰ ਹੀ ਖਤਮ ਹੋ ਜਾਊਗਾ। ਐ ਸੌਦੇ ਕਰਕੇ ਪਿੱਛੇ ਜਾਣ ਲੱਗ ਗਏ।
ਉਹ 16 ਚ ਕਹਿੰਦੇ ਵੀ ਲਿਖਾਈ ਇਹ ਕਰਾ ਦੂਗਾ, 16 ਚ ਤੁਹਾਡਾ ਨਹੀਂ ਲੱਗਣਾ, 15.5 ਦੀ ਮੰਨਦਾ ਨਹੀਂ ਹੈ ਜੀ।
ਕੋਈ ਨਹੀਂ।
ਲਿਖਾਈ 16 ਚ ਇਹ ਕਰਾ ਦੂਗਾ ਜੀ।
ਉਧਰ ਤਾਂ ਬਾਜ ਨਹੀਂ ਆਉਂਦੀ।
ਬਸ ਕਰੋ।
ਨਹੀਂ, ਉਹ ਜਿਹੜੇ ਕੰਮ ਗਿਆ ਉਹਦੀ ਬਾਜ ਨਹੀਂ।
ਬੰਦਾ ਸਪਾਈ ਕੋਈ ਗੱਲ ਹੋ।
ਆਹੋ, ਕਈ ਵਾਰੀ ਹੋ ਜਾਂਦੀ। ਠੀਕ ਹੈ, ਲੈ ਲੈ। ਠੀਕ ਹੈ।
ਵਧੀਆ ਪੋ।
ਹੈਂ?
ਕਾਹਲੀ ਕਾਹਦੀ ਹੈ?
ਨਹੀਂ, ਕਾਹਲੀ ਤਾਂ ਕੋਈ ਨਹੀਂ।
ਨਾ ਨਾ, ਕੋਈ ਨਹੀਂ ਜੀ, ਕੰਮ ਕੋਈ ਵੀ ਆ, ਠੰਡੇ ਮੱਤੇ ਨਾਲ ਹੀ ਚੱਲਦਾ।
ਕੋਰੜ।
ਨੰਦਗੜ੍ਹ ਕੋਟ ਆ ਜੀ।
ਆ ਵਾਲਿਆਂ ਦੀ ਟੱਪ ਕੇ।
ਆਹੋ।
ਹਾਂ, ਬਾਲਾਂ ਵਾਲੇ ਦੇ ਨਾਲ।
ਦੇਖੋ ਕਿਵੇਂ ਕਰਨਾ।
ਦੱਸੋ ਫਿਰ ਬਾਪੂ, ਖੁੱਲ ਕੇ ਹੀ ਦੱਸੋ ਮਾੜਾ ਜਿਹਾ।
ਠੀਕ ਹੈ, ਦੱਸ ਤਾਂ ਜੇ ਕੋਈ ਗੱਲ ਕੀਤੀ ਆਪਾਂ ਤਾਂ।
ਨਹੀਂ, ਆਏ ਨਹੀਂ ਜੀ ਸੌਦੇ ਬਣਦੇ।
ਬਾਪੂ 2-400 ਪਿੱਛੇ ਨਾ ਤਾਂ ਮੈਂ ਅੱਜ ਤੱਕ ਭੱਜਿਆ, ਇੱਥੇ ਵੀ ਮੇਰੇ ਰੁਪਈਏ ਹੀ ਪੂਰੇ ਕਰਦੇ ਮੈਂ ਤੁਹਾਨੂੰ ਦਿਲ ਦੀ ਗੱਲ ਦੱਸ ਦਿੰਦਾ ਆ।
ਇਹ ਬੰਦਾ ਇਹ ਜਿਹਾ, ਇਹਨੂੰ 15.5 ਇਹ ਸਿਰੇ ਨਹੀਂ ਜਾਣ ਵਾਲਾ।
ਕਿਉਂ ਜੀ? ਇੱਥੇ ਵੀ ਇੱਕ ਆਪਣੇ ਰੁਪਈਏ ਪੂਰੇ ਕਰਦੀ ਆ ਇਹ ਬੱਕਰੀ, ਅਸਲੀ ਗੱਲ ਆ।
ਸਮਾਣੇ ਕੋਲੋਂ ਆਇਆ।
ਹੈ ਜੀ।
ਤਾਂ ਦੇ ਰਿਹਾ ਸੀ ਮੈਂ ਤੁਹਾਨੂੰ, ਨਹੀਂ ਤਾਂ ਬਿਲਕੁਲ ਵੀ ਨਹੀਂ ਸੀ ਆਪਾਂ ਦਿੰਦੇ ਹੈਗੇ। ਆਪਣੇ ਰੁਪਈਏ ਹੀ ਪੂਰੇ ਹੁੰਦੇ ਸੀ ਆਹ ਚੀਜ਼ ਦੇ ਵਿੱਚ ਇੱਥੇ ਹੀ।
ਵੀ ਚੱਲ ਐਡੀ ਦੂਰ ਆਇਆ ਵੀ ਚੱਲ।
ਬਸ।
ਉਹ।
ਠੀਕ ਹੈ, ਮਹਿੰਗੀ ਨਹੀਂ ਹੈ।
ਰੋਕੀ ਲਾ ਟੱਪ ਤੋਂ ਆ ਜਾ।
ਲਿਖਾਈ ਉਹ ਕਰਾ ਦੂਗਾ।
ਚਰਨੇ ਬਾਈ।
ਕਰਦੇ ਹੁਣ ਤਾਂ ਲਵੇ ਲੱਗਿਆ ਪਿਆ ਕੰਮ।
ਉਹ ਬੰਦੇ ਤੋਂ 35,000 ਰੁਪਏ ਲੈਣਾ ਸੀ।
ਬੜਾ ਫਰਕ ਪਿਆ।
ਹਾਂ ਹਾਂ ਵੀਰੇ।
ਠੀਕ ਹੈ, ਕੈਸ਼ ਮੇਰੇ ਕੋਲ ਆ।
ਨਹੀਂ ਜੀ, ਉਹ ਤਾਂ 19 ਕਹਿੰਦਾ ਹੈ।
ਠਹਿਰ ਕੇ ਕਰਾਉਣਾ, ਠਹਿਰ ਕੇ ਕਰਾ।
ਨਹੀਂ, ਆਪਾਂ 16 ਦੀ ਲੈ ਲਈ ਨਾ, ਤੁਸੀਂ 16,000 ਬੱਕਰੀ ਲਓ।
35 ਨਹੀਂ ਆਪਾਂ ਲੈਣਾ ਚੱਲ ਮੈਂ ਲੈ ਲੈਣਾ।
ਤੁਹਾਨੂੰ ਵਾਧਾ ਕਰੇ।
35,000 ਲੈਣਾ।
ਤੈਨੂੰ ਕਿੰਨੇ ਪਾਏ ਨੇ ਉਹਨੇ?
ਮੈਨੂੰ ਤਾਂ ਉਹਨੇ 59,000।
ਆਪਾਂ 16 ਦੀ ਲਈ ਆ ਨਾ।
58 ਦੇਣਾ ਯਾਰ ਕੱਟ ਕੇ ਉਹਨੂੰ।
ਵੱਧ ਨਹੀਂ ਲਈ ਹੈ।
ਅੱਛਾ।
ਚਲੋ ਉਹ ਤਾਂ ਦੇ ਦੂੰ।
ਆਪਾਂ 35.5 ਉਦੋਂ ਲੈ ਲਾਂਗੇ।
ਕੀ ਹੈ
ਬਾਕੀ ਉਰੇ ਹੀ ਆ ਉਹ।
ਇੱਥੋਂ ਹੀ ਲੈ ਲਿਆ, ਇੱਥੇ।
ਕੋਈ ਚੱਕਰ ਨਹੀਂ।
ਚਰਨੇ 15.5 ਦੀ ਕਹਿੰਦੇ।
ਨਹੀਂ ਨਹੀਂ। ਹੋਣੀ ਨਹੀਂ ਚਾਚਾ।
ਦੇਖੋ ਜੇ ਇਹਨੂੰ ਕੁਛ ਵੱਜਦਾ ਹੁੰਦਾ ਨਾ, ਜੇ ਵੱਜਦਾ ਹੁੰਦਾ
ਹੈਂ?
ਹਾਲ ਅੱਜ
ਤਾਂ ਦਿੰਦਾ।
ਹਾਂ ਹਾਂ, ਉਰੇ ਹੀ ਕਰਾਵਾਂਗੇ ਪਰਚੀ।
ਹਾਂ, ਲਗਾਈ ਠੀਕ ਹੈ।
ਚਰਨੇ ਹੁਣ ਤੂੰ ਇੱਕ, ਹੁਣ ਦੋਨੇ ਤੁਸੀਂ ਮੇਰੀ ਗੱਲ ਮੰਨੋ ਇੱਕ।
ਚਾਚਾ ਕਾਹਨੂੰ?
ਸੁਣ ਤਾਂ ਲੈ।
ਹੁਣ ਬੰਦਿਆਂ ਤੇ ਛੱਡ ਦਿਓ।
ਮੰਨ ਲੈ ਗੱਲ, 15.5 ਚ ਹੁਣ ਲਿਖਾਈ ਇਹਦੀ ਹੈ, 16 ਚ ਤੇਰੀ ਸੀ, 15.5 ਚ ਲਿਖਾਈ ਤੇਰੀ ਆ ਬਾਪੂ। ਹੁਣ ਤੂੰ 100 ਦੇ ਪਿੱਛੇ ਤੂੰ ਵੀ ਨਾ ਭੱਜੀ, ਦੇ ਰੁਪਈਏ ਆ ਜਾ।
ਠੀਕ ਹੈ, ਬੋਲ ਹਾਂ ਕੰਮ।
ਬਸ ਦੇ ਪੈਸੇ ਦੇ।
ਇੰਨੇ ਬੰਦੇ ਦੀ ਉਹ ਵੀ ਨਹੀਂ ਲੱਗਦਾ।
ਉਹ ਨਹੀਂ ਲੱਦਣ ਵਾਲਾ ਬੰਦਾ, ਉਹ ਤਾਂ ਬਾਹਲਾ ਤੂੰ ਨਾ ਦਿਓ ਪੈਸੇ।
ਹਾਲ ਨਿਬੜਿਆ 15.5 ਇਹਨੂੰ, 200 ਲਿਖਾਈ ਵਾਲਾ ਨੂੰ।
ਹਾਂ। ਬਸ ਗੱਲ ਖਤਮ।
ਉਹ ਤਾਂ 100 ਹੀ ਪੈਣਾ, 100 ਤਾਂ ਲੱਗਣਾ ਹੀ।
ਬਸ।
ਇਹ ਵੀ ਕੀ ਗਿਆ ਯਾਰ ਇਹਦਾ।
ਬਾਈ ਤਾਂ 300 ਘੱਟ ਹੀ ਗਿਆ ਬਾਈ, ਉਹ ਘੱਟ ਹੀ ਗਿਆ ਕਰਨਾ ਤਾਂ।
ਭਲਾ 2 ਘੰਟੇ ਖੜ ਜਾਓ। ਇਹ ਸੁਣੋ, ਇਹਨੂੰ 1000 2000 ਰੁਪਇਆ ਸਾਈ ਦੇ ਦਿਓ।
ਪੂਰੇ ਤੋਂ 200 ਲਿਖਾਈ ਕਰਾਉਂਦਾ ਸੀ ਉਹ।
ਹੈਂ? ਸਭ ਕੁਝ ਮਿਲ ਜੂਗਾ।
ਉਹੀ ਤਾਂ ਗੱਲ।
ਪੈਸੇ ਇੱਥੇ ਹੀ ਦੇ ਦੇਣਗੇ ਜੋ ਗੂਗਲ ਪੇ ਹੈਗਾ ਤੁਹਾਡੇ ਕੋਲ।
ਗੂਗਲ ਪੇ ਕਰ ਦਿਓ।
ਅੱਛਾ।
ਮੈਂ ਤਾਂ ਬੈਂਕ ਚੋਂ ਕਢਾ ਕੇ।
ਅੱਛਾ, ਤੁਸੀਂ ਐ ਕਰੋ ਨਾ, ਇਹਨੂੰ ਮਤਲਬ 1000 2000 ਰੁਪਇਆ ਜਿੰਨਾ ਹੈਗਾ ਉਹ ਦੇ ਦਿਓ, ਉਹ ਸਾਈ ਹੁੰਦੀ ਹੈ। ਹਾਂਜੀ।
ਸਾਈ ਤਾਂ ਹੋਈ ਆ 100।
ਨਹੀਂ, ਇਹ 100 100 ਨਹੀਂ, ਇਹ ਸਾਈ ਆ, ਉਹ ਬਿਆਨਾ ਹੈ, ਉਹ ਪੱਕਾ ਬਿਆਨਾ ਹੁੰਦਾ ਹੈ। ਪੌਣੇ ਘੰਟੇ ਬਜਾਏ ਤੁਸੀਂ ਘੰਟੇ ਨੂੰ ਆ ਕਢਾ ਲਿਓ, ਡੂਢ ਘੰਟੇ ਨੂੰ ਆ ਜਾਓ।
ਆਉਂਗੇ ਵੀ ਸਾਡਾ 1000 ਜਾਂਦਾ।
ਇਹ ਥੋਡੀ ਹੋ ਜੂਗੀ, ਬਾ ਗੱਲ ਖਤਮ ਕਰੋ ਜੀ, ਮੈਂ ਵੇਚ ਨਹੀਂ ਸਕਦਾ।
ਹਾਂਜੀ।
ਜੇ ਵੇਚੂਗਾ ਤਾਂ ਰੁਪਈਆ 5000 ਡਾਂਡਾ ਇਹ ਵੀ।
ਹਾਂ।
ਦੇਖੋ, ਕੋਈ ਮੰਜੇ ਮੰਡੀ ਦੇ ਰੂਲ ਵੀ ਹੁੰਦੇ ਨੇ।
ਨਾ ਨਾ।
ਆ ਸਾਈ ਵਾਲਾ ਤੁਸੀਂ
ਕਿਉਂ ਬਈ, ਠੀਕ ਆ ਗੱਲ।
ਆ ਲਓ ਜੀ 1000 ਰੁਪਿਆ, ਇਹ ਕਢਾ ਕੇ ਲਿਆਉਂਦੇ ਆ ਬੈਂਕ ਚੋਂ।
ਕੋਈ ਚੱਕਰ। ਹੁਣ ਸਾਨੂੰ ਐ ਹੋ ਗਿਆ ਵੀ ਸਾਡੀ ਵੇਗੀ।
ਹਾਂ, ਰਾਮਪੁਰਾ ਨਾਲ ਹੀ ਹੈ ਸਾਰਾ 3 ਕਿਲੋਮੀਟਰ ਆ।
ਠੀਕ ਆ ਜੀ ਗੱਲ।
15.5 ਲਿਖਾਈ ਇੱਧਰ।
ਲਿਖਾਈ ਬਾਪੂ ਨੇ ਕਰਾਉਣੀ ਹੈ ਜੀ।
ATM ਚੋਂ ਕਢਾਉਣੀ ਹੈ? ਪੁਲ ਉਤਰਨਾ ਸਾਰੀ ਆਸੇ ਪਾਸੇ ਦੇਖ ਲਓ ਜੋ ਕੋਈ।
ਮਾਰਕੀਟ 'ਚ ਹੀ ਵਗ ਜਾਓ ਜੀ।
ਹਾਂ, ਮਾਰਕੀਟ
ਆ ਮਾਰਕੀਟ ਇੱਕੋ ਹੀ ਗੱਲ ਆ, ਮਾਰਕੀਟ ਵੀ ਉਨੀ ਆ, ਰਾਮਪੁਰਾ ਵੀ ਉਨਾ ਹੀ ਆ।
ਵੀ ਜਾਓ।
ਇਹ ਵੀ ਦੇ ਦੇਣਗੇ ਬਾਈ, ਰਾਮਪੁਰੇ ਭਾਲਣਗੇ।
ਇਹ ਮੰਡੀ ਵਾਲੇ ਦੇ ਮੰਡੀ ਵਾਲੇ ਦੇ ਇਹ ਦੇ ਦੇਣਗੇ ਉਹਨਾਂ ਨੂੰ, ਪਾ ਦਿਓ ਤੁਸੀਂ।
ਹਾਂ।
ਉਹ ਗੂਗਲ ਪੇ ਨਹੀਂ ਨਾ।
ਗੂਗਲ ਪੇ ਚੱਲਦਾ ਨਹੀਂ ਇਹਦਾ।
ATM ਯਾਰ ਮਾਰ ਕੇ ਕਢਾ ਲਿਆ।
ATM ਚੋਂ ਕਢਾ ਲਿਆ, ਕੋਈ ਨਹੀਂ।
5 ਮਿੰਟ ਲੱਗਣਗੇ ਉੱਥੋਂ।